ਤਸਵੀਰਾਂ ਬਰਨਾਲਾ ਦੇ ਗਰੀਬ ਰਿਕਸ਼ਾ ਚਾਲਕ ਜਸਵੰਤ ਸਿੰਘ ਦੇ ਘਰ ਦੀਆਂ ਨੇ, ਜਿੱਥੇ ਬੀਤੀ ਰਾਤ ਹੋਈ ਬਾਰਿਸ਼ ਨੇ ਉਸਦੇ ਕੱਚੇ ਆਸ਼ਿਆਨੇ ਨੂੰ ਢਹਿ ਢੇਰੀ ਕਰ ਦਿੱਤਾ। ਗਨੀਮਤ ਰਹੀ ਕਿ ਇਸ ਹਾਦਸੇ ਦੌਰਾਨ ਪਰਿਵਾਰ ਦਾ ਵਾਲ-ਵਾਲ ਬਚਾਅ ਹੋ ਗਿਆ, ਲੇਕਿਨ ਘਰ ਪੂਰੀ ਤਰ੍ਹਾਂ ਮਿੱਟੀ ਵਿੱਚ ਮਿਲ ਚੁੱਕਾ ਹੈ। ਗੁਰਬਤ ਦੀ ਜ਼ਿੰਦਗੀ ਬਿਤਾ ਰਹੇ ਜਸਵੰਤ ਸਿੰਘ, ਉਸ ਦਾ ਮੰਦਬੁੱਧੀ ਨੌਜਵਾਨ ਪੁੱਤ ਤੇ ਉਸ ਦੀ ਪਤਨੀ ਕੁਦਰਤ ਦੇ ਕਹਿਰ ਦਾ ਸ਼ਿਕਾਰ ਹੋਏ ਨੇ ਤੇ ਹੁਣ ਉਸ ਵੱਲੋਂ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ।
ਰਾਤ ਜੀ ਮੀਂਹ ਪੈਂਦਾ ਸੀ, ਮੀਂਹ ਪੈਂਦੇ ਚ ਆਹ ਆਹ ਲੜਕਾ ਅੰਦਰ ਪਿਆ ਸੀ ਤੇ ਇਹਦੇ ਉੱਤੇ ਛੱਤ ਡਿੱਗ ਪਾਣੀ ਸੀਗੀ।
ਠੀਕ ਹੈ ਜੀ।
ਹਾਂਜੀ, ਫਿਰ ਅਸੀਂ ਭੱਜ ਕੇ ਕੱਢ ਲਿਆ ਇਹਨੂੰ। ਮੇਰੇ ਘਰ ਵਾਲੇ ਬਸ ਵੀ ਰਕਸ਼ਾ ਚਲਾਉਂਦੇ ਆ।
ਅੱਛਾ।
ਸਕੂਲ ਦੇ ਬੱਚੇ ਚੱਕਦੇ ਆ।
ਅੱਛਾ।
ਹਾਂਜੀ।
ਘਰ ਦਾ-
ਗੁਜ਼ਾਰਾ ਬਸ ਅਸੀਂ ਮਾੜਾ ਮੋਟਾ ਕਰੀ ਜਾਂਦੇ ਆ, ਮੈਂ ਵੀ ਕਰਦੀ ਆਂਗੀ ਬਾਹਰ ਕੰਮ।
ਅੱਛਾ।
ਤੇ ਵੀ ਆਹ ਮੁੰਡਾ ਤਾਂ ਢਿੱਲਾ ਹੀ ਰਹਿੰਦਾ ਹੈ, ਇਹ ਅਬਸੈਟ ਆ। ਸਰਕਾਰ ਤੋਂ ਜੇ ਸਾਨੂੰ ਮਦਦ ਦੇਣ ਕੁਛ, ਮਦਦ ਦੇਣ ਕੁਛ ਘਰ ਬਣਾ ਬਣਾਉਣ ਪਿੱਛੇ। ਹਾਂਜੀ, ਆਹ ਆਹ ਕਮਰਾ ਵੀ ਡਿੱਗਿਆ, ਦੋ ਆਹ ਪਾਰ ਡਿੱਗਿਆ, ਆਹ ਐਤਕੀ ਡਿੱਗਿਆ। ਕੋਈ ਕਮਰਾ ਨਹੀਂ ਰਹਿ ਗਿਆ ਸਾਡੇ ਕੋਲੇ। ਅਸੀਂ ਕਹਿੰਦੇ ਆ ਵੀ ਸਾਡਾ ਵੀ ਅ, ਕਮਰੇ ਬਣਾਉਣੇ ਚਾਹੀਦੇ ਆ ਦੋ।
ਰਾਤ ਜੀ ਮਕਾਨ ਆ, ਅੱਧੀ ਰਾਤ ਬਾਰਿਸ਼ ਜਦੋਂ ਆਈ ਆ ਪਹਿਲੀ ਡਿੱਗ ਪਿਆ ਜੀ। ਉਹ ਜਦੋਂ ਹੀ ਖੜਕਾ ਸੁਣਿਆ ਤਾਂ ਮੇਰਾ ਮੁੰਡਾ ਅੰਦਰ ਸੀ ਜੀ, ਸਿੱਧਰ ਹੈ ਜਿਹੜਾ।
ਠੀਕ ਹੈ।
ਉਦੋਂ ਬਾਅਦ ਇਹ ਮਸਾਂ ਪੌੜੀ ਲਾ ਕੇ ਬੜੀ ਜੱਦੋ ਜਹਿਦ ਨਾਲ ਬਾਹਰ ਕੱਢਿਆ ਜੀ। ਉਦੋਂ ਬਾਅਦ ਫਿਰ ਜੀ ਬਸ ਕਹਿੰਦਾ ਭਾਵ ਤਾਂ ਮੈਂ ਰਕਸ਼ਾ ਚਲਾਉਂਦਾ, ਗਰੀਬ ਬੰਦਾ, ਤੇ ਮੇਰੀ ਸਰਕਾਰ ਵੱਲੋਂ ਬੇਨਤੀ ਆ ਵੀ ਮੈਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਮੇਰਾ ਮਕਾਨ ਸਹੀ ਹੋ ਜਾਵੇ।